ਸਤਿ ਸ੍ਰੀ ਅਕਾਲ ਦੋਸਤੋ, ਬੱਲੇ ਬੱਲੇ ਵਲੋਗ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਸੋ ਦੋਸਤੋ, 29 ਜਨਵਰੀ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬਹੁਤ ਹੀ ਵੱਡਾ ਵਿਸ਼ਾਲ ਦੰਗਲ ਮੇਲਾ ਕਰਾਇਆ ਗਿਆ, ਜਿਹਦੇ ਵਿੱਚ NRIs ਨੇ ਵੱਧ ਚੜ੍ਹ ਕੇ ਯੋਗਦਾਨ ਪਾਇਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਏਰੀਏ ਦੇ ਕਿੰਨੇ ਲੋਕ ਮੋਹਾਲੀ ਦੇ ਹੋਏ, ਸ੍ਰੀ ਫਤਿਹਗੜ੍ਹ, ਪਟਿਆਲਾ, ਰਾਜਪੁਰਾ ਦਾ 70% ਲੋਕ ਵਿਦੇਸ਼ਾਂ ਵਿੱਚ ਰਹਿੰਦੇ ਨੇ ਔਰ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸੇ ਨੇ। ਉਹਨਾਂ ਨੇ ਵੱਧ ਚੜ੍ਹ ਕੇ ਲੱਖ ਲੱਖ, 2-2 ਲੱਖ, 5-5 ਲੱਖ ਦਾ ਯੋਗਦਾਨ ਪਾਇਆ ਔਰ ਨਗਰ ਦੇ ਖੇਤਰ ਨਿਵਾਸੀਆਂ ਨੇ ਵੀ ਬਹੁਤ ਵੱਧ ਚੜ੍ਹ ਕੇ ਸੇਵਾ ਪਾਈ ਔਰ ਬਹੁਤ ਹੀ ਵਿਸ਼ਾਲ ਦੰਗਲ ਬਣ ਗਿਆ, ਕਿਉਂਕਿ ਜਿੱਥੇ ਪੈਸਾ ਵਿਸ਼ਾਲ ਲੱਗ ਜਾਂਦਾ, ਵੱਡਾ ਮੋਟਾ ਪੈਸਾ ਲੱਗ ਜਾਂਦਾ, ਦੰਗਲ ਵੀ ਵਿਸ਼ਾਲ ਹੋ ਜਾਂਦਾ। ਸੋ ਇਸ ਖੇਡ ਮੇਲੇ ਦੀ ਇੱਕ ਖਾਸੀਅਤ ਇਹ ਸੀ ਕਿ ਇੱਥੇ ਹਰ ਤਰ੍ਹਾਂ ਦੀ ਫੈਸਿਲਿਟੀਜ਼, ਪਾਰਕਿੰਗ ਤੋਂ ਲੈ ਕੇ ਲੰਗਰ ਪਾਣੀ ਦੀ ਬਹੁਤ ਉੱਚੇ ਤਰ੍ਹਾਂ ਦੇ ਜਿਹੜੀ ਹੈ ਕਮੇਟੀ ਨੇ ਬਹੁਤ ਹੀ ਵਧੀਆ ਪ੍ਰਬੰਧ ਕਰਿਆ ਹੋਇਆ ਸੀ। ਦੰਗਲ ਕਮੇਟੀ ਨੇ ਕਿਸੇ ਵੀ ਚੀਜ਼ ਦੀ ਘਾਟ ਨਹੀਂ ਸੀ ਔਰ ਦੁਨੀਆ ਦੇ ਮੰਨੇ ਪਰਵੰਨੇ ਸਾਰੇ ਕੁਸ਼ਤੀ ਪ੍ਰੇਮੀ ਇੱਥੇ ਆਏ ਹੋਏ ਸੀਗੇ ਔਰ ਵਧੀਆ ਮੱਲ ਵੀ ਆਏ ਸੀਗੇ। ਸੋ ਦੇਸ਼ਾਂ ਵਿਦੇਸ਼ਾਂ ਚੋਂ ਚੱਲ ਕੇ ਵੀਰ ਵੀ ਇਸ ਦੰਗਲ ਦਾ ਆਨੰਦ ਲੈਣ ਵਾਸਤੇ ਆਏ ਸੀ, ਕੁਸ਼ਤੀ ਪ੍ਰੇਮੀ। ਸੋ ਭਾਰਤ ਦੇ ਸਾਰੇ ਰਾਜਾਂ ਦੇ ਵਿੱਚੋਂ, ਸਟੇਟਸ ਦੇ ਵਿੱਚੋਂ ਵਧੀਆ ਮੱਲ ਇੱਥੇ ਕੁਸ਼ਤੀ ਲੜਨ ਵਾਸਤੇ ਆਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ 2 ਲੱਖ ਦੀ ਝੰਡੇ ਦੀ ਕੁਸ਼ਤੀ ਸੀਗੀ ਜੱਸਾ ਪੱਟੀ ਤੇ ਮਣੀ ਆਲਮਗੀਰ ਦੇ ਵਿਚਕਾਰ। ਸੋ ਜਿਵੇਂ ਹੀ ਕੁਸ਼ਤੀ ਆਰੰਭ ਹੁੰਦੀ ਹੈ, ਕੁਸ਼ਤੀ ਸ਼ੁਰੂ ਹੁੰਦੀ ਹੈ ਔਰ ਮਣੀ ਆਲਮਗੀਰ ਔਰ ਜੱਸਾ ਪੱਟੀ ਦਾ ਦੋਨਾਂ ਦਾ ਵਧੀਆ ਜੋੜ ਸੀਗਾ। ਮਣੀ ਆਲਮਗੀਰ ਵਾਲਾ ਵਧੀਆ ਉੱਚੇ ਲੰਮੇ ਕੱਦ ਕਾਠੀ ਦਾ ਵਧੀਆ ਨੌਜਵਾਨ ਗੱਭਰੂ ਮੁੰਡਾ ਹੈ, ਸੋ ਜੱਸੇ ਨਾਲ ਉਹਦੀ ਜੋੜੀ ਬਹੁਤ ਵਧੀਆ ਸੀ। ਇਸ ਕਮੇਟੀ ਦੀ ਖਾਸੀਅਤ ਸੀ ਦੋਸਤੋ, ਇਹਨਾਂ ਨੇ ਜਿੰਨੇ ਵੀ ਮੱਲ ਬੁਲਾਏ ਵਧੀਆ ਚੋਟੀ ਦੇ ਮਿਲਾਏ ਔਰ ਜਿੰਨੀਆਂ ਵੀ ਜੋੜੀਆਂ ਦੀ ਕੁਸ਼ਤੀ ਹੋਈ ਉਹ ਟੱਕਰ ਦੀ ਬਰਾਬਰ ਦੀ ਕਰਾਈ। ਐਦਾਂ ਨਹੀਂ ਕਿ ਹਾਥੀ ਦੇ ਨਾਲ ਭੇਡ ਬੱਕਰੀ ਲਾ ਦਿਓ, ਕਈ ਵਾਰੀ ਕਈ ਦੰਗਲਾਂ 'ਚ ਇਸ ਤਰ੍ਹਾਂ ਦੇਖਣ ਨੂੰ ਮਿਲਦਾ। ਸੋ ਬਰਾਬਰ ਦੀਆਂ ਕੁਸ਼ਤੀਆਂ ਇੱਥੇ ਪ੍ਰਿਤਪਾਲ ਫਗਵਾੜਾ ਵੀ ਸੀਗੇ, ਭੁਪਿੰਦਰ ਅਜਨਾਲਾ, ਧਰਮਿੰਦਰ ਕੋਹਾਲੀ, ਹੋਰ ਪੰਜਾਬ ਦੇ ਉੱਘੇ ਸਾਰੇ pehalwan ਔਰ ਪੰਜਾਬ, ਹਰਿਆਣਾ, ਹਿਮਾਚਲ ਦੇ ਸਾਰੇ ਆਏ ਸੀਗੇ, ਮਹਾਰਾਸ਼ਟਰ ਤੱਕ ਦੇ। ਸੋ ਜਿਵੇਂ ਹੀ ਕੁਸ਼ਤੀ ਸ਼ੁਰੂ ਹੁੰਦੀ ਹੈ ਔਰ ਹੱਥ ਜੋੜੀ ਹੁੰਦੀ ਹੈ, ਇਸ ਦੇ ਨਾਲ ਨਾਲ ਇਹ ਪਹਿਲੇ 5 ਮਿੰਟ ਜੱਸਾ ਪੱਟੀ ਦੇਖਦਾ ਹੀ ਹੁੰਦਾ pehalwan ਨੂੰ, ਕਿੰਨਾ ਕੁ ਅਟੈਕ ਕਰਦਾ ਹੈ ਔਰ ਕਿੰਨਾ ਕੁ ਅਟੈਕ ਕਿਹੜੇ ਪਾਸਿਓਂ ਕਰਦਾ, ਲੈਫਟ ਤੋਂ ਕਰਦਾ ਹੈ, ਰਾਈਟ ਤੋਂ ਕਰਦਾ ਹੈ। ਔਰ ਜਦੋਂ ਦੇਖ ਲੈਂਦਾ ਕਿ 5 ਮਿੰਟ ਬੀਤ ਗਏ ਔਰ ਜਦੋਂ ਅਗਲੇ pehalwan ਦੀਆਂ ਨਾਸਾਂ ਫੁੱਲਣ ਲੱਗ ਜਾਂਦੀਆਂ ਨੇ, ਸਮਝ ਲਓ ਉਸ ਸਮੇਂ ਜੱਸਾ ਪੱਟੀ ਦਾ ਜਿਹੜਾ ਰਸ਼ੀਅਨ ਇੰਜਨ ਆ ਉਹ ਸਟਾਰਟ ਹੁੰਦਾ ਹੈ, ਫਿਰ ਇਹ ਧੱਕ ਪਾਉਣੀ ਸ਼ੁਰੂ ਕਰਦਾ। ਉਸ ਤੋਂ ਪਹਿਲਾਂ ਅਗਲੇ ਦਾ ਹੀ ਜ਼ੋਰ ਕਰਾ ਦਿੰਦਾ ਹੈ। ਔਰ ਵੱਡੀ ਗੱਲ ਤਾਂ ਇਹ ਹੈ ਕਿ 4-5 ਮਿੰਟ ਤੋਂ ਬਾਅਦ ਜਦੋਂ ਮਣੀ ਆਲਮਗੀਰ ਵਾਲੇ ਦੇ ਉੱਤੇ ਆਉਂਦੇ ਨੇ ਥੱਲੇ ਸੁੱਟ ਕੇ ਔਰ ਧੌਣ ਤੇ ਗੋਡਾ ਰੱਖਦੇ ਨੇ, ਤਾਂ ਸਮਝ ਲਓ ਕੁਸ਼ਤੀ ਦਾ ਹੁਣ ਕੀ ਹੋਣਾ। ਜਿਹੜਾ ਤਾਂ ਮੱਲ 5 ਮਿੰਟ ਇਹਨੂੰ ਝੱਲ ਗਿਆ, 5 ਮਿੰਟ ਦੇ ਬਾਅਦ ਹਾਰ ਗਿਆ, ਗੱਲ ਵੱਖਰੀ ਹੈ। ਤੇ ਜੇ ਉਹ ਆਪਣੀ ਹਾਰ ਨਹੀਂ ਮੰਨਦਾ ਤੇ ਸਮਝ ਲਓ ਫਿਰ ਔਖਾ ਹੀ ਹੈ। ਜੇ 10 ਮਿੰਟ ਗੋਡਾ ਐਦਾਂ ਹੀ ਟਿਕਿਆ ਰਿਹਾ ਤਾਂ ਫਿਰ ਉਹ ਮੱਲ 6 ਮਹੀਨੇ ਕੁਸ਼ਤੀ ਲੜਨ ਦੇ ਲਾਇਕ ਨਹੀਂ ਰਹਿੰਦਾ। ਸੋ ਦੋਸਤੋ, ਇਹ ਕੁਸ਼ਤੀ ਬੜੀ ਫਿੱਟ ਸੀਗੀ ਮਣੀ ਆਲਮਗੀਰ ਦੇ ਤੇ ਜੱਸੇ ਪੱਟੀ ਦੀ। ਇਹ ਕੁਸ਼ਤੀ ਦੇ ਵਿੱਚ ਦਰਸ਼ਕਾਂ ਨੂੰ ਬਹੁਤ ਮਜ਼ਾ ਆਇਆ, ਦੋਨੋਂ ਬਰਾਬਰ ਦੇ ਮੱਲ ਸੀਗੇ, ਪਰ ਜੱਸੇ ਪੱਟੀ ਨੂੰ ਹਰਾਉਣਾ ਨਾਮੁਮਕਿਨ ਹੀ ਮੁਸ਼ਕਿਲ ਹੈ। ਹਿੰਦੁਸਤਾਨ ਦਾ ਕੋਈ ਵੀ ਮੱਲ ਹੋਇਆ, ਜਿਹੜਾ ਮਰਜ਼ੀ ਮੱਲ ਹੋਵੇ, ਉਹਦੀਆਂ ਨਾਸਾਂ ਦੇ ਵਿੱਚ ਧੂੰਆਂ ਲਿਆ ਦਿੰਦਾ ਜੱਸਾ ਪੱਟੀ। ਔਰ ਤੁਹਾਨੂੰ ਪਤਾ ਹੀ ਹੈ ਕਿ ਇਹ ਬਾਕੀ pehalwan ਚੋਟੀ ਦੇ ਮੱਲਾਂ ਤੋਂ ਇਲਾਵਾ ਜਿੰਨੇ ਵੀ ਇਹ ਕੈਟਾਗਰੀ ਦੇ ਵਿੱਚ ਆਉਂਦੇ ਨੇ, ਚੋਟੀ ਦੇ ਮੱਲ, ਨੌਜਵਾਨ ਗੱਭਰੂ, ਉਹ ਜੱਸੇ ਪੱਟੀ ਦੇ ਨਾਲ 5 ਤੋਂ 7 ਮਿੰਟ ਮਸਾਂ ਹੀ ਘੁਲ ਪਾਉਂਦੇ ਨੇ। ਸੋ ਦੋਸਤੋ, ਬਹੁਤ ਵੱਡਾ ਤਜਰਬਾ ਔਰ ਬਹੁਤ ਹੀ ਵੱਡਾ ਮੱਲ ਹੈ ਇਹ। ਸੋ ਇਹੀ ਹਿਸਾਬ ਮਣੀ ਆਲਮਗੀਰ ਵਾਲੇ ਦੇ ਨਾਲ ਹੋਇਆ, ਜਦੋਂ ਜੱਸਾ ਪੱਟੀ ਉੱਪਰ ਆਉਂਦੇ ਨੇ ਤਾਂ ਬੜੇ ਆਰਾਮ ਨਾਲ ਉਹਨੂੰ ਚਿੱਤ ਕਰ ਲੈਂਦੇ ਨੇ। ਸੋ 2 ਲੱਖ ਦੀ ਝੰਡੀ ਦੀ ਕੁਸ਼ਤੀ ਉਹ ਜਿੱਤ ਗਏ। ਸੋ ਦੋਸਤੋ, ਕੁਸ਼ਤੀ ਵਧੀਆ ਸੀ। ਇਹ ਨਹੀਂ ਕਿ ਆਲਮਗੀਰ ਵਾਲਾ pehalwan ਮਾੜਾ ਹੈ, ਉਹ ਮਾੜਾ ਨਹੀਂ ਹੈਗਾ, ਨਵਾਂ ਯੰਗ ਔਰ ਗੱਭਰੂ ਮੁੰਡਾ ਹੈ। ਆਉਣ ਵਾਲੇ ਸਾਲ 2 ਸਾਲ ਦੇ ਵਿੱਚ ਉਹ ਬਹੁਤ ਵਧੀਆ ਮੱਲ ਹੋ ਜਾਊਗਾ, ਕਿਉਂਕਿ ਅਜੇ ਉਹਨੂੰ ਤਜਰਬੇ ਦੀ ਘਾਟ ਹੈ। ਜਿੰਨੇ ਵੀ ਯੰਗ ਮੁੰਡੇ ਨੇ ਉਹ ਜੱਸਾ ਪੱਟੀ ਦੀ ਰੀਸ ਨਹੀਂ ਕਰ ਸਕਦੇ। ਕਦੇ ਜੱਸਾ ਪੱਟੀ ਵੀ ਐਦਾਂ ਹੀ ਹੁੰਦਾ ਸੀਗਾ, ਕੁਸ਼ਤੀਆਂ ਹਾਰ ਜਾਂਦਾ ਸੀ ਤੇ ਅੱਜ ਉਹਦੀ ਜਿੱਤ ਦਾ ਪ੍ਰਤੀਸ਼ਤ ਜਿਹੜਾ 95% ਤੋਂ ਉੱਪਰ ਹੈ। ਜ਼ਿਆਦਾਤਰ ਕੁਸ਼ਤੀਆਂ ਉਹਦੀਆਂ ਉਹ ਝੰਡੀ ਦੀਆਂ ਮਾਰਦਾ ਹੀ ਮਾਰਦਾ, ਕੁਛ ਬਰਾਬਰੀ ਤੇ ਛੁੱਟਦੀਆਂ ਨੇ। ਬਾਕੀ ਇਸ ਸੀਜ਼ਨ ਦੇ ਵਿੱਚ ਉਹਦੀ ਹਾਰ ਕੋਈ ਨਹੀਂ ਹੈਗੀ। ਬਾਕੀ ਪਹਿਲਵਾਨੀ ਅੱਗੇ ਜ਼ੋਰ ਕੋਈ ਨਹੀਂ ਹੈਗਾ। ਜਿੱਦਣ pehalwan ਦਾ ਇੱਕ ਦਿਨ ਮਾੜਾ ਆ ਜਾਂਦਾ, ਉਸ ਦਿਨ ਇੱਕ ਦਾਅ ਦੀ ਵਜ੍ਹਾ ਨਾਲ ਹਾਰ ਜਾਂਦਾ ਹੈ। ਵੱਡੇ ਵੱਡੇ ਮੱਲ ਨੇ, ਇਹੋ ਜਿਹਾ ਕੋਈ ਮੱਲ ਨਹੀਂ ਜਿਹੜਾ ਕਦੀ ਨਾ ਹਾਰਿਆ ਹੋਵੇ। ਸੋ ਦੋਸਤੋ, ਕੁਸ਼ਤੀ ਬਹੁਤ ਵਧੀਆ ਸੀਗੀ, ਮੱਲ ਵੀ ਵਧੀਆ ਸੀਗੀ। ਤੁਹਾਨੂੰ ਜੇ ਵਧੀਆ ਲੱਗੀ ਕੁਸ਼ਤੀ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਔਰ ਬੱਲੇ ਬੱਲੇ ਵਲੌਗ ਚੈਨਲ ਤੇ ਜਿਹੜਾ ਨੀਚੇ ਦੇਖ ਰਹੇ ਹੋ ਪੱਟੀ ਤੇ ਜਿਹੜੀ ਐਡ ਚੱਲ ਰਹੀ ਹੈ, ਸੋ ਦੋਸਤੋ ਆਪਾਂ ਹਰ ਇੱਕ ਤਰ੍ਹਾਂ ਦੀ ਆਯੁਰਵੈਦਿਕ ਦਵਾਈ, ਪਿਓਰ ਸ਼ੁੱਧ ਦਵਾਈਆਂ ਤਿਆਰ ਕਰਦੇ ਹਾਂ। ਜੇ ਕਿਸੇ ਵੀਰ ਭੈਣ ਨੂੰ ਕੋਈ ਵੀ ਕਿਸੇ ਸੰਬੰਧਿਤ ਬਿਮਾਰੀ ਨਾਲ ਲੋੜ ਹੋਵੇ ਤਾਂ ਨੀਚੇ ਪੱਟੀ ਤੇ ਜਿਹੜਾ ਨੰਬਰ ਚੱਲ ਰਿਹਾ, ਇਸ ਨੰਬਰ ਤੇ ਕਾਲ ਕਰ ਲਓ, ਉਹਦਾ ਸੁਝਾਅ ਵੀ ਦੇ ਦਿਆਂਗੇ ਤੁਹਾਨੂੰ। ਔਰ ਜੇ ਕਿਸੇ ਦਵਾਈ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਵੀ ਤੁਹਾਡੇ ਘਰ ਪਹੁੰਚਦੀ ਹੋ ਜਾਊਗੀ। ਕੋਰੀਅਰ ਦੁਆਰਾ ਅਸੀਂ ਦਵਾਈਆਂ ਭੇਜ ਦਿੰਦੇ ਹਾਂ। ਆਹ ਜਿਹੜਾ pehalwan ਸ਼ਕਤੀ ਪੈਕ ਦੇਖ ਰਹੇ ਹੋ, ਇਹਦੀ ਬਹੁਤ ਡਿਮਾਂਡ ਹੈ, ਬਹੁਤ ਹੀ ਮੰਗ ਆ ਰਹੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ। ਇਹ ਸਾਡੇ ਤੋਂ ਪੂਰੇ ਨਹੀਂ ਕਰ ਪਾ ਰਹੇ ਅਸੀਂ। ਸੋ ਇਹਨੂੰ pehalwan, ਕੋਈ ਵੀ ਕਬੱਡੀ ਵਾਲਾ, ਜਿੰਮ ਵਾਲਾ, ਕੁਸ਼ਤੀ ਕਬੱਡੀ ਵਾਲਾ, ਕੋਈ ਵੀ ਕਿਸੇ ਤਰ੍ਹਾਂ ਦਾ ਨੌਜਵਾਨ ਇਹ ਮੰਗਵਾਉਣਾ ਚਾਹੇ ਤਾਂ ਮੰਗਵਾ ਸਕਦਾ। ਇਹਦੇ ਨਾਲ ਸਰੀਰ ਦੇ ਵਿੱਚ ਫੋਰਸ ਔਰ ਤਾਕਤ ਵੱਧਦੀ ਹੈ। ਜੇ ਕੋਈ ਐਦਾਂ ਸ਼ੌਂਕ ਰੱਖਦਾ ਹੋਵੇ ਸਿਹਤ ਬਣਾਉਣ ਲਈ, ਜਾਂ ਜਿਹਦਾ ਸਰੀਰ ਨਾ ਬਣਦਾ ਹੋਵੇ, ਪਤਲਾ ਦੁਬਲਾ ਹੋਏ, ਉਹਦਾ ਵੀ ਇਹਦੇ ਨਾਲ ਸਰੀਰ ਬਹੁਤ ਵਧੀਆ ਤਾਕਤਵਰ ਔਰ ਮੋਟਾ ਤਾਜ਼ਾ ਹੋ ਜਾਂਦਾ। ਸੋ ਦੋਸਤੋ, ਇਹ 72 ਜੜੀ ਬੂਟੀਆਂ ਤੇ ਭਸਮਾਂ ਦੇ ਯੋਗ ਤੋਂ ਤਿਆਰ ਕਰਿਆ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਤਾਂ ਇਹਦੇ ਬਾਰੇ ਆਰਡਰ ਜ਼ਰੂਰ ਕਰ ਸਕਦੇ ਹੋ। ਸੋ ਵੀਡੀਓ ਲੰਬੀ ਹੋ ਰਹੀ ਹੈ, ਇਹਨੂੰ ਇੱਕ ਵਾਰੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਸਭ।